ਹਾਂਜੀ ਦੋਸਤੋ, ਅੱਜ ਦਿਨ ਵੀਰਵਾਰ ਆ ਜੀ। ਹਰ ਵੀਰਵਾਰ ਦੀ ਮੰਡੀ Dabwali ਲੱਗਦੀ ਹੈ ਜੀ ਸਰਸਾ ਰੋਡ ਦੇ ਉੱਤੇ। ਅੱਜ ਆਪਾਂ ਆਏ ਜੀ Dabwali ਮੰਡੀ ਤੇ, ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਟਰੈਕਟਰਾਂ ਦੇ ਰੇਟ ਦੱਸਾਂਗੇ। ਬਹੁਤ ਭਾਰੀ ਗਿਣਤੀ ਵਿੱਚ ਅੱਜ ਟਰੈਕਟਰ ਜਿਹੜੇ ਪਹੁੰਚੇ ਆ, ਫੁੱਲ ਭਰੀ ਹੋਈ ਮੰਡੀ ਹੈ ਜੀ। ਤੇ ਸਾਰਿਆਂ ਨਾਲੋਂ ਪਹਿਲਾਂ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਚਾਲੀ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ। ਰੰਗ ਪੇਂਟ ਦੇਖ ਸਕਦੇ ਹੋ, ਸਾਫ਼ ਆ ਪੂਰਾ। ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਪੈਸੇ ਪੱਕੇ ਟਾਇਰ ਆ ਜਿਹੜੇ ਟਰੈਕਟਰ ਦੇ ਪਏ ਆ। ਹਾਲਤ ਦਾ ਸੋਹਣਾ ਹੈ ਜੀ। ਰੇਟ ਆ ਜਿਹੜਾ ਬਾਈਆਂ ਦਾ ਦੋ ਲੱਖ ਹੈ। ਕੋਈ ਵੀ ਜਿਹੜਾ ਪ੍ਰਾਈਜ਼ ਹੁੰਦਾ ਮੰਡੀ ਦਾ ਫਿਕਸ ਨਹੀਂ ਹੁੰਦਾ ਜੀ, ਮੌਕੇ ਤੇ ਘੱਟ ਵੱਧ ਜਿਵੇਂ ਹੋ ਜਾਂਦਾ। ਅੱਗੇ ਆ ਗਿਆ ਜੀ ਮਹਿੰਦਰਾ B ਦੋ ਸੌ ਪਚੱਤਰ ਡੀ I, ਉੱਨੀ ਸੌ ਛਿਆਨਵੇਂ ਮਾਡਲ ਹੈ ਜੀ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਸੱਤਰ ਪੈਸੇ ਪੱਕੇ ਟਾਇਰ ਆ ਜੀ, ਅਗਲੇ ਟਾਇਰ ਚਾਲੀ ਕੁ ਪੈਸੇ ਆ। ਛਿਆਨਵੇਂ ਮਾਡਲ ਹੈ, ਰੇਟ ਇੱਕ ਲੱਖ ਤੀਹ ਹਜ਼ਾਰ ਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਰਾਜਸਥਾਨ ਨੰਬਰ ਹੈ ਜੀ ਟਰੈਕਟਰ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਜੀ, ਬਾਰਾਂ ਮਾਡਲ, ਰੇਟ ਚਾਰ ਲੱਖ ਤੇ ਪਚਵੰਜਾ ਹਜ਼ਾਰ ਬਾਈਆਂ ਦੀ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਦੇ ਵਿੱਚ ਹੈ ਜੀ। ਰੰਗ ਪੇਂਟ ਦਾ ਜਿੰਨਾ ਪਿਆ ਸੋਹਣਾ ਪਿਆ ਟਰੈਕਟਰ, ਦੇਖ ਸਕਦੇ ਹੋ ਜੀ ਅੱਗੇ ਤੁਸੀਂ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਠ ਪੰਜਾਹ ਐਚ ਪੀ ਵਿੱਚ, ਦੋ ਹਜ਼ਾਰ ਤੇਰਾਂ ਮਾਡਲ ਹੈ, ਰੇਟ ਦੋ ਲੱਖ ਤੇ ਪਚਵੰਜਾ ਹਜ਼ਾਰ ਹੈ। ਐਮ ਐਮ ਸੱਠ ਹੈ ਜੀ, ਪੰਜਾਹ ਐਚ ਪੀ ਟਰੈਕਟਰ ਹੈ। ਤੇ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ। ਤੇ ਚਾਲੀ ਕੁ ਪੈਸੇ ਪੱਕੇ ਜਿਹੜੇ ਟਾਇਰ ਹੈਗੇ ਚਾਰੇ, ਦੋ ਪਚਵੰਜਾ ਬਾਈਆਂ ਦਾ ਰੇਟ ਆ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਦਸ ਮਾਡਲ, ਰੇਟ ਦੋ ਲੱਖ ਤੇ ਪੱਚੀ ਹਜ਼ਾਰ ਜਿਹੜੀ ਬਾਈਆਂ ਦੀ ਡਿਮਾਂਡ ਆ। ਅਗਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਟਾਇਰ ਸੱਠ ਕੁ ਪੈਸੇ ਪੱਕੇ ਪਏ ਆ ਜੀ। ਅੱਗੇ ਆ ਗਿਆ ਜੀ ਮਹਿੰਦਰਾ ਚਾਰ ਸੌ ਪਚੱਤਰ ਡੀ I, ਰੰਗ ਪੇਂਟ ਦਾ ਸਾਫ਼ ਆ ਜੀ, ਦੋ ਹਜ਼ਾਰ ਪੰਜ ਮਾਡਲ ਆ, ਰੇਟ ਦੋ ਲੱਖ ਤੇ ਦਸ ਹਜ਼ਾਰ ਬਾਈਆਂ ਦੀ ਡਿਮਾਂਡ ਆ। ਚਾਲੀ ਪੈਸੇ ਪੱਕੇ ਟਾਇਰ ਆ ਟਰੈਕਟਰ ਦੇ, ਡੈਕ ਸਿਸਟਮ ਵਗੈਰਾ ਲੱਗਿਆ ਹੋਇਆ ਜੀ। ਆਈਸ਼ਰ ਆ ਗਿਆ ਜੀ ਬਾਨਵੇਂ ਮਾਡਲ, ਰੇਟ ਇੱਕ ਲੱਖ ਤੇ ਦਸ ਹਜ਼ਾਰ। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ, ਪਿਛਲੇ ਟਾਇਰ ਤੀਹ ਪੈਂਤੀ ਪੈਸੇ ਤਕਰੀਬਨ ਹੈਗੇ ਆ। ਅੱਗੇ ਲੀਲੇ ਰੰਗ ਦਾ ਆਸ਼ਾ ਆ ਗਿਆ ਜੀ, ਉੱਨੀ ਸੌ ਇਕਾਨਵੇਂ ਮਾਡਲ, ਰੇਟ ਨੱਬੇ ਹਜ਼ਾਰ। ਟਾਇਰਾਂ ਦੀ ਗੱਲ ਕਰੀਏ ਤਾਂ ਤੀਹ ਪੈਂਤੀ ਪੈਸੇ ਪੱਕੇ ਟਾਇਰ ਆ, ਬਾਕੀ ਰੰਗ ਪੇਂਟ ਦਾ ਦੇਖ ਸਕਦੇ ਹੋ। ਸਟੈਂਡਰਡ ਆ ਗਿਆ ਜੀ ਤਿੰਨ ਸੌ ਪੈਂਤੀ, ਦੋ ਹਜ਼ਾਰ ਚਾਰ ਮਾਡਲ, ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਜਿਹੜੀ ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦਾ ਸਾਫ਼ ਆ ਜੀ, ਟਾਇਰ ਬਿਲਕੁਲ ਨਵੇਂ ਆ ਮਗਰਲੇ, ਅਗਲੇ ਟਾਇਰ ਤਕਰੀਬਨ ਚਾਲੀ ਪੈਸੇ ਹੈਗੇ ਆ। ਅੱਗੇ ਆਈਸ਼ਰ ਆ ਗਿਆ ਜੀ ਦੋ ਹਜ਼ਾਰ ਉੱਨੀ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ, ਪੰਜਾਬ ਨੰਬਰ ਆ ਜੀ, ਪੀ ਬੀ ਤੇਰਾਂ, ਟਾਇਰ ਬਿਲਕੁਲ ਨਵੇਂ ਆ ਚਾਰੇ ਜੇ ਕੇ ਸੋਨਾ ਦੇ, ਅਗਲੇ ਗੁੱਡੀਅਰ ਦੇ ਟਾਇਰ ਆ ਜੀ। ਰੰਗ ਪੇਂਟ ਦਾ ਸਾਫ਼ ਆ, ਰੇਟ ਆ ਜਿਹੜਾ ਦੋ ਲੱਖ ਤੇ ਪਚਾਸੀ ਹਜ਼ਾਰ ਬਾਈਆਂ ਦੀ ਡਿਮਾਂਡ ਆ। ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਮਹਿੰਦਰਾ ਚਾਰ ਸੌ ਪਚੱਤਰ ਡੀ I ਆ ਗਿਆ ਜੀ ਅੱਗੇ, ਨਵੇਂ ਟਾਇਰਾਂ ਦੇ ਵਿੱਚ ਆ ਜੀ, ਪੱਕੇ ਟਾਇਰ ਆ ਚਾਰੇ, ਦੋ ਹਜ਼ਾਰ ਦਸ ਮਾਡਲ ਹੈ, ਰੇਟ ਦੋ ਲੱਖ ਤੇ ਪੰਤਾਲੀ ਹਜ਼ਾਰ ਬਾਈਆਂ ਦੀ ਜਿਹੜੀ ਡਿਮਾਂਡ ਆ। ਐਕਸਾਈਡ ਦੇ ਟਾਇਰ ਆ ਚਾਰੇ, ਰੰਗ ਪੇਂਟ ਦੇਖ ਸਕਦੇ ਹੋ ਟਰੈਕਟਰ ਦਾ। ਅੱਗੇ ਡੰਪਰ ਆ ਗਿਆ ਜੀ, ਰੇਟ ਇੱਕ ਲੱਖ ਤੇ ਨੱਬੇ ਹਜ਼ਾਰ, ਵੱਡਾ ਡਬਲ ਟਾਇਰਾਂ ਵਾਲਾ ਆ ਗਿਆ ਜੀ, ਡਬਲ ਹਿੱਸਾ ਲੱਗਿਆ ਹੋਇਆ, ਲਿਫਟ ਵਾਲਾ ਟਰਾਲਾ ਜੀ ਵੱਡਾ, ਦੇਖ ਸਕਦੇ ਹੋ। ਗਲਿਆ ਵਗੈਰਾ ਕਿਤੋਂ ਨਹੀਂ, ਵਿੱਚੋਂ ਵੀ ਦੇਖ ਸਕਦੇ ਹੋ।
ਰੇਟ ਇੱਕ ਨੱਬੇ ਹੈ ਜੀ ਬਾਈਆਂ ਦਾ। ਫਾਰਮ ਟਰੈਕ ਸੱਠ ਸਤਾਨਵੇਂ ਮਾਡਲ, ਰੇਟ ਇੱਕ ਲੱਖ ਤੇ ਸੱਤਰ ਹਜ਼ਾਰ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਡੈਕ ਸਿਸਟਮ ਵਗੈਰਾ ਲੱਗਿਆ ਹੋਇਆ ਜੀ। ਸੱਠ ਪੈਸੇ ਪੱਕੇ ਟਾਇਰ ਹੈ ਟਰੈਕਟਰ ਦੇ। ਛਤਰੀ ਵਗੈਰਾ ਵਧੀਆ ਲੱਗੀ ਹੋਈ ਆ, ਵੱਡਾ ਟੂਲ ਵਾਲਾ ਬੰਪਰ ਵਗੈਰਾ ਲੱਗਿਆ ਹੋਇਆ ਜੀ। ਅੱਗੇ ਹੈਗਾ ਜੀ ਛੱਤੀ ਤੀਹ ਹਾਲੈਂਡ ਦੋ ਹਜ਼ਾਰ ਦੋ ਮਾਡਲ, ਰੇਟ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਬਾਈਆਂ ਦੀ ਡਿਮਾਂਡ ਹੈ ਜੀ। ਟਾਇਰ ਆ ਜਿਹੜੇ ਸੋਲਾਂ ਵਾਲੇ ਆ ਮਗਰਲੇ, ਅਗਲੇ ਟਾਇਰ ਹੈਗੇ ਆ ਜੀ ਸੱਤ ਪੰਜਾਹ ਸੋਲਾਂ ਦੇ ਤਕਰੀਬਨ। ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ, ਅਗਲੇ ਟਾਇਰ ਸੱਤਰ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ।
ਬਾਈ, ਕੀ ਨਾਮ ਹੈ ਚੈਨਲ ਦਾ?
tractor mandi H R ਪੱਚੀ ਹੈ ਬਾਈ।
ਕਿੰਨੇ ਆ ਗਏ ਤੁਹਾਡੇ ਕੋਲ?
ਹਾਂਜੀ,
ਕਿੰਨੇ ਸਬਸਕ੍ਰਾਈਬਰ?
ਇੱਕ ਪੁਆਇੰਟ ਚੌਦਾਂ ਜੀ
ਬਈ, ਮਾਈਕ ਲਿਆ ਤੇਰਾ
ਹੈਗਾ ਬਾਈ।
ਆਪਣਾ ਵੀ ਚੈਨਲ ਹੈ।
ਠੀਕ ਹੈ ਜੀ। ਹਾਂਜੀ ਦੋਸਤੋ, ਅੱਗੇ ਹੈਗਾ ਜੀ ਆਇਸ਼ਰ, ਰੇਟ ਸੱਤਰ ਹਜ਼ਾਰ ਆ। ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਹੈਗਾ ਤਰਾਨਵੇਂ ਮਾਡਲ ਆਇਸ਼ਰ, ਤਕਰੀਬਨ ਚਾਲੀ ਕੁ ਪੈਸੇ ਪੱਕੇ ਟਾਇਰ ਆ ਜੀ। ਰੇਟ ਇੱਕ ਲੱਖ ਤੇ ਵੀਹ ਹਜ਼ਾਰ ਬਾਈਆਂ ਦੀ ਜਿਹੜੀ ਡਿਮਾਂਡ ਹੈ। ਕੰਡੀਸ਼ਨ ਦੇਖ ਸਕਦੇ ਹੋ। ਹਾਂਜੀ ਹਾਂਜੀ ਪਚਾਨਵੇਂ ਮਾਡਲ ਆ ਬਾਈ, ਨੰਬਰ ਹਰਿਆਣੇ ਦਾ। ਠੀਕ ਹੈ ਜੀ, ਹਰਿਆਣਾ ਨੰਬਰ ਪਚਾਨਵੇਂ ਮਾਡਲ, ਰੇਟ ਇੱਕ ਲੱਖ ਤੇ ਵੀਹ ਹਜ਼ਾਰ। ਫੋਨ ਨੰਬਰ ਬੋਲੋਗੇ ਬਾਈ ਤੁਹਾਡਾ? ਅਠਾਨਵੇਂ ਸਤੱਤਰ ਛਿਆਹਠ ਪਚੱਤਰ ਛਿਹੱਤਰ ਆਹ ਬਾਈਆਂ ਦਾ ਫੋਨ ਨੰਬਰ ਆ। ਕਿਹੜਾ ਪਿੰਡ ਆ ਬਾਈ? ਗੁੜਥੜੀ ਪਿੰਡ, ਬਠਿੰਡਾ ਏਰੀਆ ਦੇ ਵਿੱਚ ਪੈਂਦਾ ਜੀ। ਇਸ ਨੰਬਰ ਤੇ ਪ੍ਰੋਪਰ ਦੀ ਜਾਣਕਾਰੀ ਤੁਸੀਂ ਆਇਸ਼ਰ ਬਾਰੇ ਲੈ ਸਕਦੇ ਹੋ ਬਾਈਆਂ ਤੋਂ। ਅੱਗੇ ਹੈਗਾ ਜੀ ਜੌਂਡੀਅਰ ਦੋ ਹਜ਼ਾਰ ਤਿੰਨ ਮਾਡਲ, ਇਕਵੰਜਾ ਜ਼ੀਰੋ ਤਿੰਨ, ਰੇਟ ਦੋ ਲੱਖ ਤੇ ਦਸ ਹਜ਼ਾਰ ਬਾਈਆਂ ਦੀ ਡਿਮਾਂਡ ਆ ਜੀ। ਅਗਲੇ ਟਾਇਰ ਤਕਰੀਬਨ ਪੰਜਾਹ ਕੁ ਪੈਸੇ ਪੱਕੇ ਹੈਗੇ ਆ ਜੀ, ਅਗਲੇ ਪਿਛਲੇ ਟਾਇਰ ਚਾਲੀ ਕੁ ਪੈਸੇ ਪਏ ਆ। ਅੱਗੇ ਆਇਸ਼ਰ ਆ ਗਿਆ ਜੀ। ਠੀਕ ਹੈ ਜੀ। ਕਿਹੜਾ ਮਾਡਲ ਆ ਬਾਈ ਆ? ਛਿਆਨਵੇਂ ਮਾਡਲ, ਰੇਟ ਕਿੰਨਾ ਬਾਈ? ਇੱਕ ਪੰਜ, ਛਿਆਨਵੇਂ ਮਾਡਲ, ਇੱਕ ਲੱਖ ਪੰਜ ਹਜ਼ਾਰ, ਹਰਿਆਣਾ ਨੰਬਰ ਟਰੈਕਟਰ ਹੈ ਜੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਤੀਹ ਪੈਂਤੀ ਪੈਸੇ ਪੱਕੇ ਟਾਇਰ ਹੈ ਜੀ ਚਾਰੇ ਟਰੈਕਟਰ ਦੇ। ਹਾਲਤ ਤਾਂ ਦੇਖ ਸਕਦੇ ਹੋ, ਸਾਫ਼ ਪਿਆ ਜੀ। ਇਹ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਪੰਜਾਬ ਨੰਬਰ, ਦੋ ਹਜ਼ਾਰ ਚਾਰ ਮਾਡਲ, ਰੇਟ ਦੋ ਲੱਖ ਤੇ ਪੱਚੀ ਹਜ਼ਾਰ ਬਾਈਆਂ ਦੀ ਡਿਮਾਂਡ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਟਾਇਰ ਤਕਰੀਬਨ ਸੱਠ ਕੁ ਪੈਸੇ ਪੱਕੇ ਹੈਗੇ ਜੀ। ਰੰਗ ਪੇਂਟ ਦਾ ਟਰੈਕਟਰ ਜਿਹੜਾ ਸਾਫ਼ ਪਿਆ। ਸਵਰਾਜ ਸੱਤ ਸੌ ਚੁਤਾਲੀ ਐਫ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ, ਰੇਟ ਦੋ ਲੱਖ ਤੇ ਸਤਾਈ ਹਜ਼ਾਰ ਬਾਈਆਂ ਦੀ ਡਿਮਾਂਡ ਆ ਜੀ। ਪਿਛਲੇ ਟਾਇਰ ਚਾਲੀ ਕੁ ਪੈਸੇ ਆ, ਅਗਲੇ ਟਾਇਰ ਤਕਰੀਬਨ ਸੱਤਰ ਪਝੱਤਰ ਪੈਸੇ ਪਏ ਆ ਜੀ, ਪੱਕੇ ਟਾਇਰ ਆ। ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਆ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਸਤਾਰਾਂ ਮਾਡਲ, ਰੇਟ ਪੰਜ ਲੱਖ ਤੇ ਪੱਚੀ ਹਜ਼ਾਰ।
ਤੇ ਟਾਇਰਾਂ ਦੀ ਗੱਲ ਕਰੀਏ ਤਾਂ ਪਿਛਲੇ ਟਾਇਰ ਦੇ ਸੋਲਾਂ ਵਾਲੇ ਆ ਜੀ, ਤਕਰੀਬਨ ਸੱਠ ਪੈਸੇ ਪੱਕੇ ਟਾਇਰ ਹੈਗੇ ਆ। ਅਗਲੇ ਟਾਇਰ ਚਾਲੀ ਪੈਸੇ ਆ ਜੀ ਗੁੱਡੀਅਰ ਦੇ। ਰੇਟ ਪੰਜ ਲੱਖ ਤੇ ਪੱਚੀ ਹਜ਼ਾਰ ਹੈ ਜੀ ਬਾਈਆਂ ਦਾ, ਬਾਕੀ ਮੌਕੇ ਤੇ ਹੋ ਜੂਗਾ ਜੀ ਮਾਣ ਤਾਣ। ਅੱਗੇ ਆਈਸ਼ਰ ਆ ਗਿਆ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਜਿਹੜੀ ਬਾਈਆਂ ਦੀ ਡਿਮਾਂਡ ਹੈ। ਟਾਇਰ ਚਾਲੀ ਪੈਸੇ ਪੱਕੇ ਹੈਗੇ ਆ ਜੀ। ਅੱਗੇ ਇਕਾਨਵੇਂ ਮਾਡਲ ਆਈਸ਼ਰ ਆ ਗਿਆ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਸੱਠ ਪੈਸੇ ਪੱਕੇ ਟਾਇਰ ਆ ਜੀ ਟਰੈਕਟਰ ਦੇ ਚਾਰੇ। ਅੱਗੇ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ D I, Haryana number tractor ਹੈ ਜੀ, ਅਠਾਨਵੇਂ ਮਾਡਲ ਹੈ ਜੀ, ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਜਿਹੜੀ ਬਾਈਆਂ ਦੀ ਡਿਮਾਂਡ ਹੈ। ਟਾਇਰਾਂ ਦੀ ਗੱਲ ਕਰੀਏ, ਚਾਲੀ ਪੈਸੇ ਪੱਕੇ ਟਾਇਰ ਹੈ ਚਾਰੇ। ਰੰਗ ਪੇਂਟ ਦਾ ਟਰੈਕਟਰ ਜਿੰਨਾ ਪਿਆ ਸਾਫ਼ ਪਿਆ ਜੀ। ਛਤਰੀ ਵਗੈਰਾ ਲੱਗੀ ਹੋਈ ਹੈ, ਹਾਲਤ ਦਾ ਬਹੁਤ ਸੋਹਣਾ ਜੀ। ਰਿਮਾਂ ਵਗੈਰਾ ਦਾ ਮਰਾੜਾ ਵਗੈਰਾ ਦੇਖ ਸਕਦੇ ਹੋ, ਰੰਗ ਪੇਂਟ ਚੰਗਾ ਪਿਆ ਜੀ ਜਿੰਨਾ ਪਿਆ ਟਰੈਕਟਰ ਦਾ। ਅੱਗੇ ਹੈਗਾ ਜੀ ਫਾਰਮ ਟਰੈਕ ਪੰਜਾਹ, ਅਠਾਨਵੇਂ ਮਾਡਲ, ਰੇਟ ਇੱਕ ਲੱਖ ਤੇ ਚਾਲੀ ਹਜ਼ਾਰ। ਅਗਲੇ ਟਾਇਰ ਸੱਠ ਕੁ ਪੈਸੇ ਆ ਜੀ, ਪਿਛਲੇ ਟਾਇਰ ਚਾਲੀ ਕੁ ਪੈਸੇ ਆ। ਰੰਗ ਪੇਂਟ ਦਾ ਟਰੈਕਟਰ ਸਾਫ਼ ਪਿਆ, ਜਿੰਨਾ ਰੰਗ ਪਿਆ ਜੀ ਓਰੀਜਨਲ ਆ ਸਾਰਾ ਨਾਲ ਦਾ। ਅੱਗੇ ਆ ਗਿਆ ਜੀ ਸੋਨਾਲੀਕਾ D I ਪੈਂਤੀ, ਦੋ ਹਜ਼ਾਰ ਚੌਦਾਂ ਮਾਡਲ, ਰੇਟ ਦੋ ਲੱਖ ਤੇ ਸਤਾਰਾਂ ਹਜ਼ਾਰ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਇੰਡੋ ਫਾਰਮ ਆ ਗਿਆ ਜੀ, ਦੋ ਹਜ਼ਾਰ ਦੋ ਮਾਡਲ, ਤੀਹ ਤੀਹ, ਰੇਟ ਡੇਢ ਲੱਖ। ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ, ਤੇਰਾਂ ਛੇ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ ਜੀ। ਅਗਲੇ ਟਾਇਰ ਤਕਰੀਬਨ ਪੰਜਾਹ ਪੈਸੇ ਪਏ ਆ ਜੀ ਪੱਕੇ ਗੁੱਡੀਅਰ ਦੇ।